ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਫੈਸ਼ਨ ਕਾਰਨਰ ਤੇ। ਮੈਂ ਬਣਾ ਰਹੀ ਸੀ ਜੀ ਬਾਂਹ, ਤੇ ਦੇਖੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇਸ ਬਾਂਹ ਦੇ ਵਿੱਚ ਕਿੰਨੇ ਜੋੜ ਆਏ ਨੇ। ਠੀਕ ਹੈ, ਤੁਸੀਂ ਵੇਖ ਸਕਦੇ ਹੋ ਇਹ ਬਾਂਹ ਜਿਹੜੀ ਹੈ ਕਮੀਜ਼ ਦੇ ਨਾਲ ਹੀ ਕਢਾਈ ਬਣੀ ਹੁੰਦੀ ਹੈ। ਠੀਕ ਹੈ, ਤੇ ਇਹਦੇ ਵਿੱਚ ਇਸ ਤਰ੍ਹਾਂ ਜੋੜ ਆਉਂਦੇ ਆ। ਇੱਕ ਜੋੜ ਅਜੇ ਹੋਰ ਆਵੇਗਾ ਮੋਢੇ ਵਾਲੀ ਸਾਈਡ। ਠੀਕ ਆ, ਤੇ ਇਸ ਦੀ ਲੈਂਥ ਵੀ ਬਹੁਤ ਘੱਟ ਸੀਗੀ ਤੇ ਆਪਾਂ ਨੇ ਨਾਲ ਹੀ ਪਾਈਪਿੰਗ ਕੱਢੀ ਹੈ ਤੇ ਅਗਲੀ ਸਾਈਡ ਜੋੜ ਪਾਇਆ। ਉਹ ਕਿਸ ਤਰ੍ਹਾਂ ਪਾਇਆ ਉਹ ਮੈਂ ਤੁਹਾਨੂੰ ਦੂਸਰੀ ਬਾਂਹ ਤੇ ਦੱਸਦੀ ਹਾਂ। ਇੱਕ ਬਾਂਹ ਆਪਾਂ ਨੇ ਰੈਡੀ ਕਰ ਲਈ ਹੈ। ਦੇਖੋ ਬਿਲਕੁਲ ਪਤਾ ਨਹੀਂ ਲੱਗ ਰਿਹਾ ਕਿ ਆਪਾਂ ਜੋੜ ਪਾਇਆ। ਠੀਕ ਹੈ, ਕੱਪੜਾ ਫੋਲਡ ਕੀਤਾ ਦੇਖੋ ਉਹਦੇ ਨਾਲ ਦਾ ਹੀ। ਠੀਕ ਹੈ ਜੀ, ਤੇ ਕਿਵੇਂ ਤੁਸੀਂ ਕਰਨਾ ਇਹ ਦੇਖੋ, ਆਪਾਂ ਨੇ ਪਾਈਪਿੰਗ ਪਹਿਲਾਂ ਲਾ ਲਈ। ਠੀਕ ਹੈ, ਪਹਿਲਾਂ ਇਸ ਤਰ੍ਹਾਂ ਪਾਈਪਿੰਗ ਲਾ ਲਈ। ਬਾਂਹ ਦੀ ਲੈਂਥ ਇੰਨੀ ਸੀਗੀ ਜਿੰਨੀ ਤੁਹਾਡੇ ਸਾਹਮਣੇ ਤੁਹਾਨੂੰ ਦਿਖ ਰਹੀ ਹੈ। ਇਹਦੀ ਫੋਲਡਿੰਗ ਬਿਲਕੁਲ ਨਹੀਂ ਬਚੀ। ਤੇ ਹੁਣ ਆਪਾਂ ਕਮੀਜ਼ ਨਾਲ ਦਾ ਹੀ ਕੱਪੜਾ ਫੇਰ ਅਟੈਚ ਕਰਾਂਗੇ। ਉਹ ਕਿਵੇਂ ਕਰਨਾ, ਠੀਕ ਹੈ, ਐਵੇਂ ਦੇਖੋ ਜਿਵੇਂ ਆਪਾਂ ਪਾਈਪਿੰਗ ਲਾ ਲਈ ਹੈ, ਤੁਸੀਂ ਇਸ ਤਰ੍ਹਾਂ ਕੱਪੜਾ ਰੱਖ ਲੈਣਾ ਤੇ ਜਿੱਧਰਲੀ ਸਾਈਡ ਤੁਹਾਨੂੰ ਸਿਲਾਈ ਦਿਖ ਰਹੀ ਹੈ, ਦੇਖੋ ਇੱਧਰ ਆਪਾਂ ਪਾਈਪਿੰਗ ਵਾਲੀ ਸਿਲਾਈ ਆਪਾਂ ਨੂੰ ਦਿਖ ਰਹੀ ਹੈ, ਇਸੇ ਸਿਲਾਈ ਦੇ ਉੱਪਰ ਆਪਾਂ ਨੇ ਫੇਰ ਸਿਲਾਈ ਲਾ ਲੈਣੀ। ਠੀਕ ਹੈ ਜੀ, ਕਢਾਈ ਵਾਲੇ ਸੂਟਾਂ ਦੇ ਵਿੱਚ ਇਹ ਪ੍ਰੋਬਲਮ ਬਹੁਤ ਆਉਂਦੀ ਹੈ ਜੀ। ਇਹਨਾਂ ਦੀ ਹਿੱਪ ਵੀ ਹੈਗੀ ਸੀਗੀ 25 ਹਿੱਪ ਵਾਲਿਆਂ ਦੇ ਨਾਲ ਜਦੋਂ ਘੇਰੇ ਦੇ ਨਾਲ ਹੀ ਬਾਹਾਂ ਦਾ ਡਿਜ਼ਾਈਨ ਬਣਿਆ ਹੁੰਦਾ ਨਾ, ਉਹਦੇ ਵਿੱਚ ਫਿਰ ਇਹ ਵਾਲੀ ਪ੍ਰੋਬਲਮ ਆਉਂਦੀ ਆਉਂਦੀ ਹੈ, ਜੋੜ ਵਗੈਰਾ ਪੈਂਦੇ ਨੇ। ਠੀਕ ਹੈ ਜੀ, ਇਹ ਦੇਖੋ ਆਪਾਂ ਨੇ ਜੋੜ ਲਾ ਲਿਆ, ਕੱਪੜਾ ਲਾ ਲਿਆ। ਹੁਣ ਆਪਾਂ ਕੀ ਕਰਨਾ ਹੈ, ਇਸ ਤਰ੍ਹਾਂ ਇਹ ਜਿਹੜੀ ਲੈਸ ਹੈ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਉੱਪਰ ਨੂੰ ਤੇ ਇਹਦੇ ਉੱਪਰ ਆਪਾਂ ਨੇ ਟੌਪ ਵਾਲੀ ਸਿਲਾਈ ਲਾਉਣੀ ਆ। ਠੀਕ ਹੈ, ਇਹ ਜ਼ਰੂਰ ਲਾਉਣੀ ਚਾਹੀਦੀ ਹੈ ਕਿਉਂਕਿ ਜਦੋਂ ਆਪਾਂ ਕੱਪੜਾ ਪਾਇਆ ਉਹਦੀ ਸਿਲਾਈ ਵਗੈਰਾ ਬਿਲਕੁਲ ਸੈੱਟ ਬੈਠ ਜਾਂਦੀ ਹੈ। ਜੇਕਰ ਕੱਪੜਾ ਨਾਲ ਹੀ ਹੋਵੇ ਫਿਰ ਤੇ ਕੋਈ ਮੁਸ਼ਕਲ ਨਹੀਂ, ਫਿਰ ਤੁਸੀਂ ਟੌਪ ਵਾਲੀ ਸਿਲਾਈ ਲਾਉਣੀ ਹੈ, ਉਹ ਤੁਹਾਡੀ ਮਰਜ਼ੀ ਹੈ। ਠੀਕ ਹੈ, ਇਹ ਤੁਸੀਂ ਦੇਖੋ, ਇਹ ਤੇ ਹੁਣ ਅਸੀਂ ਜਿਹੜੇ ਸਿਲਾਈ ਕਰ ਰਹੇ ਹਾਂ ਉਹਨਾਂ ਨੂੰ ਪਤਾ ਕਿ ਜੋੜ ਪਾਇਆ, ਬਟ ਕਸਟਮਰ ਨੂੰ ਕਦੇ ਵੀ ਪਤਾ ਨਹੀਂ ਲੱਗੇਗਾ। ਇਹ ਵਾਲੇ ਜੋੜ ਦੇਖੋ, ਇਹ ਤੇ ਸਾਹਮਣੇ ਲੱਭ ਰਹੇ ਆ, ਇਹ ਤੇ ਆਣੇ ਹੀ ਆਣੇ ਆ। ਠੀਕ ਹੈ ਜੀ, ਤੇ ਇਹ ਦੇਖੋ ਇਸ ਤਰ੍ਹਾਂ ਆਪਾਂ ਨੇ ਫੋਲਡਿੰਗ ਕਰ ਲੈਣੀ। ਹੁਣ ਜੇਕਰ ਤੁਹਾਡੀ ਵੀ ਬਾਂਹ ਦੀ ਲੰਬਾਈ ਘੱਟ ਆਉਂਦੀ ਹੈ ਤੇ ਤੁਸੀਂ ਵੀ ਇਸ ਤਰ੍ਹਾਂ ਇਸ ਤਰੀਕੇ ਨਾਲ ਨਾਲ ਹੀ ਪਾਈਪਿੰਗ ਕੱਢ ਲਓ, ਨਾਲ ਹੀ ਜੋੜ ਪਾ ਲਓ। ਠੀਕ ਹੈ ਜੀ, ਇਹ ਦੇਖੋ ਜੀ ਆਪਣੀ ਬਾਂਹ ਤਿਆਰ ਹੋ ਗਈ।
ਜੇਕਰ ਤੁਹਾਨੂੰ ਇਹ ਵਾਲਾ ਤਰੀਕਾ ਵਧੀਆ ਲੱਗਾ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸਾਡੇ ਚੈਨਲ ਤੇ ਜੇਕਰ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹ ਸਾਡਾ ਚੈਨਲ ਹੈਗਾ ਜੀ ਮਹਿਕ ਫੈਸ਼ਨ ਕਾਰਨਰ, ਤੇ ਆਪਾਂ ਨੇ ਇਹ ਵੀਡੀਓ ਅਪਲੋਡ ਕਰਾਂਗੇ, ਠੀਕ ਹੈ ਜੀ। ਤੇ ਤੁਸੀਂ ਮੇਰੀਆਂ ਸਾਰੀਆਂ ਵੀਡੀਓ ਨੂੰ ਦੇਖਿਆ ਕਰੋ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਕਮੈਂਟ ਕਰੋ, ਦੱਸਿਆ ਕਰੋ ਜੇਕਰ ਕਿਤੇ ਤੁਹਾਨੂੰ ਲੱਗਦਾ ਕੋਈ ਕਮੀ ਹੈਗੀ ਹੈ ਕੋਈ ਵੀਡੀਓ ਦੇ ਵਿੱਚ, ਤੇ ਉਹ ਵੀ ਆਪਾਂ ਪੂਰੀ ਕਰਾਂਗੇ, ਠੀਕ ਹੈ ਜੀ। ਇਹ ਦੇਖੋ, ਆਪਾਂ ਹਰ ਤਰ੍ਹਾਂ ਦੀਆਂ ਵੀਡੀਓ ਅਪਲੋਡ ਕਰਦੇ ਹਾਂ, ਸੂਟ ਸਟਿਚਿੰਗ ਦੀਆਂ, ਸੂਟ ਕਟਿੰਗ ਦੀਆਂ, ਬਾਜੂ ਵਗੈਰਾ ਸਾਰਾ ਕੁਝ ਦੱਸਦੇ ਹਾਂ, ਪਾਈਪਿੰਗ ਲਗਾਉਣਾ, ਠੀਕ ਹੈ ਜੀ। ਬਹੁਤ ਭੈਣ ਭਰਾ ਸਪੋਰਟ ਕਰ ਰਹੇ ਨੇ ਆਪਣੇ ਚੈਨਲ ਨੂੰ। ਓਕੇ, ਤੇ ਇਹ ਲਓ ਜੀ, ਆਪਣੀ ਬਾਜੂ ਤਿਆਰ ਹੋ ਗਈ। ਹੁਣ ਆਪਾਂ ਇਹਦੀ ਫਿਟਿੰਗ ਦੀ ਸਿਲਾਈ ਲਾ ਕੇ ਕਮੀਜ਼ ਦੇ ਨਾਲ ਜੋੜ ਦੇਣਾ, ਠੀਕ ਹੈ ਜੀ। ਓਕੇ ਜੀ, ਧੰਨਵਾਦ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Bye bye.